ਹਲਕਾ Budhlada ਅਧੀਨ ਪੈਂਦੇ ਪਿੰਡ ਗੰਡੂ ਕਲਾਂ ਦੇ ਕਿਸਾਨਾਂ ਨੂੰ 32 ਸਾਲ ਦੇ ਲੰਬੇ ਕਾਨੂੰਨੀ ਲੜਾਈ ਤੋਂ ਬਾਅਦ 40 ਏਕੜ ਦੇ ਕਰੀਬ ਜ਼ਮੀਨ ਨੂੰ ਨਸੀਬ ਹੋਇਆ ਨਹਿਰੀ ਪਾਣੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਇਮਾਨਦਾਰ ਅਧਿਕਾਰੀਆਂ ਅਤੇ ਮੁਲਾਜ਼ਮਾਂ ਦੀ ਸਖਤ ਮਿਹਨਤ ਨਾਲ ਨਹਿਰੀ ਪਾਣੀ ਮਿਲਣ ਕਾਰਨ ਜ਼ਮੀਨ ਦੀ ਆਮਦਨ ਹੋਵੇਗਾ ਵਾਧਾ। ਕਿਸਾਨਾਂ ਵੱਲੋਂ ਇਸ ਮੌਕੇ ਲੱਡੂ ਵੰਡ ਕੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਕੀਤਾ ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਬਰ ਸਿੰਘ ਜ਼ਿਲ੍ਹੇਦਾਰ ਜੀ, ਜ਼ਿਲ੍ਹੇਦਾਰ ਬੋਹਾ।
ਜ਼ਿਲ੍ਹੇਦਾਰ ਸਾਹਿਬ, ਅੱਜ ਤੁਸੀਂ ਪੰਜਾਬ ਹਰਿਆਣਾ ਬਾਰਡਰ ਤੇ ਕਿਸਾਨਾਂ ਨਾਲ ਖੁਸ਼ੀ ਸਾਂਝੀ ਕਰਨ ਪਹੁੰਚੇ ਹੋ, ਜਿਹੜੇ ਕਹਿ ਰਹੇ ਨੇ ਵੀ ਸਾਡੇ 1947 ਤੋਂ ਬਾਅਦ ਪਹਿਲੀ ਵਾਰ ਸਾਡੇ ਖੇਤਾਂ ਨੂੰ ਪਾਣੀ ਆਇਆ, ਕਿਸ ਤਰ੍ਹਾਂ ਦੇਖਦੇ ਹੋ?
1947 ਵੀ ਕਹਿ ਸਕਦੇ ਹਾਂ ਵਿੱਚ, ਲੇਕਿਨ ਇਹ 'ਚ ਵੱਡੀ ਲੜਾਈ ਇਹਨਾਂ ਦੀ ਬੰਦੇ ਦੀ ਖੁਦ ਹੀ ਆਪਦੀ ਹੈ ਜੀ। ਇਹਦੇ ਵਿੱਚ ਲਾ ਲਓ ਵੀ 1992 ਦੇ ਵਿੱਚ ਇਹ ਕੇਸ ਮਾਨਯੋਗ ਮੰਡਲ ਨਹਿਰ ਅਫਸਰ ਵੱਲੋਂ ਪਾਸ ਹੋ ਗਿਆ ਸੀ, ਇਹ ਕਮਾਂਡ ਹੋ ਗਿਆ ਸੀ ਰਕਬਾ, ਲੇਕਿਨ ਕੁਝ ਕਾਨੂੰਨੀ ਅੜਚਨਾਂ ਕਾਰਨ, ਕਿਉਂਕਿ ਰਿਟ ਪਟੀਸ਼ਨ ਫਾਈਲ ਹੋ ਗਈ, ਉਹ ਤਕਰੀਬਨ 20 ਸਾਲ ਇਹ ਕੋਰਟ ਵੱਲੋਂ ਕਰਕੇ ਇਹਨਾਂ ਨੂੰ ਇੰਤਜ਼ਾਰ ਕਰਨਾ ਪਿਆ। 2014 ਦੇ ਵਿੱਚ ਇਹ ਕੇਸ ਜਦੋਂ ਮਾਨਯੋਗ ਕੋਰਟ ਵੱਲੋਂ ਕਮਾਂਡ ਕਰ ਬਰਕਰਾਰ ਰੱਖਿਆ ਗਿਆ, ਉਪਰੰਤ ਫਿਰ ਜਿਹੜੀ ਵਿਰੋਧੀ ਧਿਰ ਸੀ ਉਸਨੇ ਅੱਗੇ ਪਟੀਸ਼ਨ ਦਾਇਰ ਕਰਤੀ, LPA file ਕਰਤੀ। ਫਿਰ ਇਹ ਦੁਬਾਰੇ 2015 ਦੇ ਵਿੱਚ ਮਾਨਯੋਗ ਕੋਰਟ ਦੀ ਡਬਲ ਬੈਂਚ ਦੁਆਰਾ ਵੀ ਮਤਲਬ ਕਮਾਂਡ ਰੱਖਿਆ ਗਿਆ। 15 ਤੋਂ ਬਾਅਦ ਉਪਰੰਤ ਲਾ ਲਓ ਵੀ 2023 ਦੇ ਵਿੱਚ ਪ੍ਰਾਰਥੀਆਂ ਸਾਡੇ ਨਾਲ ਤਾਲਮੇਲ ਕਰਿਆ, ਕਹਿੰਦੇ ਵੀ ਇੱਦਾਂ ਕਰਕੇ ਸਾਡਾ ਰਕਬਾ ਹੈ, ਕਮਾਂਡ ਹੈ, ਉਹ ਇਹਦਾ ਕੋਈ ਹੱਲ ਕੀਤਾ ਜਾਵੇ। ਉਦੋਂ ਤੋਂ ਹੀ ਸਾਡੀ ਕੋਸ਼ਿਸ਼ ਸੀਗੀ ਵੀ ਇਹਨੂੰ ਅਸੀਂ ਨੂੰ ਰਕਬੇ ਨੂੰ ਪਾਣੀ ਦਈਏ, ਲੇਕਿਨ ਇਹ ਰਕਬਾ ਕਮਾਂਡ ਦਾ ਸੀਗਾ, ਇਹਨੂੰ ਖਾਲ ਦਾ ਬੰਦੋਬਸਤ ਨਹੀਂ ਸੀ ਕੋਈ। ਖਾਲ ਦਾ ਬੰਦੋਬਸਤ ਨਾ ਹੋਣ ਕਰਕੇ ਖਾਲ ਆਉਂਦਾ ਸੀ ਇਹ ਜਸਪਾਲ ਇਕਬਾਲ ਸਿੰਘ ਪਹਿਲਾਂ ਆਉਂਦੇ ਨੇ, ਤਕਰੀਬਨ 5.5 ਕਿੱਲੇ ਰਕਬਾ ਇਹਨਾਂ ਦਾ ਸੀਗਾ। ਜਦੋਂ ਇਹਨਾਂ ਨਾਲ ਗੱਲ ਕੀਤੀ ਗਈ, ਇਹ ਕਹਿੰਦੇ ਵੀ ਇੱਦਾਂ ਕਰਕੇ ਸਾਡੇ ਵੀ 8-9 ਕਿੱਲੇ ਹੈਗੇ ਨੇ, ਉਹਨੂੰ ਵੀ ਬਣਦੇ ਯਾਰ ਪਾਣੀ ਦੇ ਦਿਓ, ਅਸੀਂ ਦੇ ਦਾਂਗੇ, ਕੋਈ ਚੱਕਰ ਨਹੀਂ। ਮੈਂ ਵੱਡੀ ਗੱਲ ਇਹਨਾਂ ਦੀ ਕਰਦਾ, ਚਲੋ ਇਹਨਾਂ ਨੇ ਖਾਲ ਦੀ ਆਪਣੀ ਪਾਈਪਲਾਈਨ ਦੀ ਸਹਿਮਤੀ ਦੇ ਦਿੱਤੀ, ਪਾਈਪਲਾਈਨ ਦੀ ਸਹਿਮਤੀ ਹੋ ਗਈ ਤੇ ਇਹ ਰਕਬੇ ਦਾ ਚਲੋ ਪਾਣੀ ਲੱਗ ਗਿਆ ਜੀ।
ਕਿੰਨਾ ਏਕੜ ਰਕਬਾ ਹੈ?
ਇਹ ਜੀ ਮੰਨ ਕੇ ਚੱਲੋ 32 ਏਕੜ ਤਾਂ ਇਹ ਕੌਰ ਸੁੰਗਾ ਇਹਨਾਂ ਦਾ ਆ ਗਿਆ, ਤੇ ਕੁਛ ਇਹਨਾਂ ਦਾ 4.5 ਕਿੱਲੇ ਰਕਬਾ ਪਹਿਲਾਂ ਸੀਗਾ ਜਿਹੜਾ ਕਿ ਬਿਲਾ ਖਾਲ ਸੀ। ਬਿਲਾ ਖਾਲ ਭਾਵ ਕਿ ਬਾਰੀ ਦਾ ਸੀਗੀ, ਲੇਕਿਨ ਉਹ ਪਾਣੀ ਨਹੀਂ ਸੀ ਲੱਗ ਰਿਹਾ ਉਹਨੂੰ। ਤੇ 9 ਕਿੱਲੇ ਹੋ ਗਏ ਜਸਪਾਲ ਇਕਬਾਲ ਕੇ, ਤਕਰੀਬਨ ਲਗਭਗ 45 ਕਿੱਲਿਆਂ ਨੂੰ ਪਾਣੀ ਲੱਗ ਗਿਆ ਜੀ। ਆਪਾਂ ਇਹ ਬ੍ਰਾਂਚ ਸਿਰੇ ਐਂਡ ਤੱਕ, ਹਰਿਆਣਾ ਤੱਕ, ਜਿੱਥੇ ਵੀ ਚਾਹੇ ਬਾਰਡਰ ਤੱਕ ਪਾਣੀ ਖਾਲ ਲੱਗ ਗਿਆ ਜੀ। ਇਹ ਬ੍ਰਾਂਚ ਤੱਕ ਅੱਗੇ ਕੋਈ ਕਿੱਲਾ ਰਕਬਾ ਕਨਾਲ ਵੀ ਨਹੀਂ ਬਚਿਆ ਆਪਣਾ। ਤੇ ਸਾਨੂੰ ਚਲੋ ਇਸ ਚੀਜ਼ ਦੀ ਖੁਸ਼ੀ ਹੈ ਵੀ ਇਹ ਪਾਣੀ ਜਾ ਰਿਹਾ, ਸਾਡੀ ਵੀ ਮਨ ਸੰਤੁਸ਼ਟੀ ਹੈ ਵੀ ਚਲੋ ਉਹਨਾਂ ਦਾ ਹੱਕ ਖਲਾਸੀ ਹੋ ਗਈ ਇਹਨਾਂ ਦੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜੀ ਨਰੋਤਮ ਸਿੰਘ।
ਪਿੰਡ ਹੈ?
ਗੰਡੂ ਕਲਾਂ ਜੀ।
ਨਰੋਤਮ ਸਿੰਘ ਜੀ, ਤੁਹਾਡੇ ਜਿਹੜੇ ਖੇਤਾਂ ਨੂੰ ਪਾਣੀ ਮਿਲ ਰਿਹਾ ਹੈਗਾ, ਆਜ਼ਾਦੀ ਤੋਂ ਬਾਅਦ ਹੁਣ ਮਿਲ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਤੁਸੀਂ ਉਪਰਾਲਾ ਕੀਤਾ ਕਿਸ ਤਰ੍ਹਾਂ?
ਅਸੀਂ ਤਾਂ ਜੀ 92 ਤੋਂ ਲਾ ਕੇ ਦੇਖੋ ਜੀ ਹੁਣ ਤੱਕ ਬਹੁਤ ਭੱਜਾ ਨੱਠੀ ਕੀਤੀ ਜੀ। ਸਾਡੀ ਤਾਂ ਜੀ ਨਾ ਕਿਸੇ ਸਰਕਾਰ ਨੇ ਸੁਣੀ, ਨਾ ਮੁਲਾਜ਼ਮਾਂ ਨੇ ਸੁਣੀ ਜੀ। ਹੁਣ ਅਸੀਂ ਸਰਕਾਰ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਬਾਕੀ ਜਿਹੜੇ ਮੁਲਾਜ਼ਮ ਸਾਡੇ ਨਾਲ ਸਹਿਯੋਗ ਦਿੱਤਾ ਜੀ, ਧੰਨਵਾਦ ਉਹਨਾਂ ਦਾ ਕਰਦੇ ਹਾਂ ਜੀ।
ਕਿਸ ਤਰ੍ਹਾਂ ਸੰਭਵ ਹੋਇਆ ਜਿਹੜਾ ਤੁਸੀਂ ਇਹ ਜਿਹੜੇ ਮੁਲਾਜ਼ਮਾਂ ਦਾ ਸਹਿਯੋਗ ਲਿੱਤਾ?
ਬਹੁਤ ਵਧੀਆ ਹੋਇਆ ਜੀ। ਕੋਈ ਸਾਥੋਂ ਕੋਈ ਦਵਾਨੀ ਕਿਸੇ ਨੇ ਪੈਸਾ ਨਹੀਂ ਮੰਗਿਆ ਜੀ। ਸਾਰਾ ਮੁਫਤ ਕੰਮ ਹੋਇਆ ਸਾਡਾ, ਘਰੇ ਬੈਠਿਆਂ ਦਾ ਹੋਇਆ ਜੀ।
ਹਾਂਜੀ, ਕੀ ਨਾਮ ਹੈ ਆਪਣਾ?
ਹਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਤੁਸੀਂ ਅੱਜ ਪੰਜਾਬ ਹਰਿਆਣਾ ਬਾਰਡਰ ਤੇ ਖੜੇ ਹੋਗੇ, ਤੁਸੀਂ ਇਹ ਦੱਸ ਰਹੇ ਹੋ ਵੀ ਤੁਹਾਡੀ ਇੱਥੇ ਫਸਲ ਨੂੰ ਪਾਣੀ ਲੱਗਿਆ ਆਜ਼ਾਦੀ ਤੋਂ ਬਾਅਦ ਹੁਣ, ਕੀ ਇਹ ਸੰਭਵ ਹੋਇਆ ਸਾਰਾ ਕੁਝ?
ਇਹ ਸਾਡੇ ਲਗਭਗ ਜੀ 92 ਤੋਂ ਲੈ ਕੇ ਜੱਦੋ-ਜਹਿਦ ਤੋਂ ਬਾਅਦ 40 ਏਕੜ ਰਕਬੇ ਨੂੰ ਲਗਭਗ ਵੀ ਪਹਿਲੀ ਵਾਰ ਨਹਿਰੀ ਪਾਣੀ ਮਿਲਿਆ ਗਾ ਤੇ ਇਸ ਵਿੱਚ ਅਸੀਂ ਸਰਕਾਰ ਦਾ ਬਹੁਤ ਜ਼ਿਆਦਾ ਰੋਲ ਅਦਾ ਕਰਦੇ ਹਾਂ ਤੇ ਮਿਹਨਤੀ ਅਫਸਰ, ਇਮਾਨਦਾਰ ਅਫਸਰਾਂ ਨੇ, ਜੋ ਕਿ 92 ਤੋਂ ਲੈ ਕੇ ਸਾਡੀ ਬਹੁਤ ਇਸ ਵਾਸਤੇ ਭੱਜ ਨੱਠ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ ਸੀ, ਜੋ ਕਿ ਇਮਾਨਦਾਰ ਸਰਕਾਰ ਆਈ ਅਤੇ ਇਮਾਨਦਾਰ ਅਫਸਰ ਲੱਗੇ, ਉਹਨਾਂ ਦੀ ਮਿਹਨਤ ਸਦਕਾ ਸਾਨੂੰ ਅੱਜ ਅਸੀਂ ਨਹਿਰੀ ਪਾਣੀ ਲਾ ਰਹੇ ਹਾਂ।
ਤੁਹਾਡੀ ਫਸਲ ਦੀ ਜਿਹੜਾ ਤੁਹਾਨੂੰ ਕਿੰਨੀ ਕੁ ਇਹਦੇ ਨਾਲ ਮੁਨਾਫਾ ਹੋਊਗਾ ਜਿਹੜਾ ਤੁਸੀਂ ਹੁਣ ਪਾਣੀ ਮਿਲ ਰਿਹਾ ਤੁਹਾਨੂੰ?
ਲਗਭਗ ਜਿਹੜਾ ਧਰਤੀ ਹੇਠਲਾ ਪਾਣੀ ਹੈ ਸਾਡਾ ਬਹੁਤ ਜ਼ਿਆਦਾ ਨਰਮ ਆ ਇੱਥੇ। ਅਸੀਂ ਇਹ ਮੰਨਦੇ ਹਾਂ ਵੀ ਸਾਲ ਦਾ ਲਗਭਗ 40,000 ਏਕੜ ਦਾ ਵੀ ਸਾਨੂੰ ਮੁਨਾਫਾ ਹੋਊਗਾ ਜੀ, ਨਹਿਰੀ ਪਾਣੀ ਲੱਗਣ ਦਾ।
ਹਾਂਜੀ, ਕੀ ਨਾਮ ਹੈ ਆਪਣਾ?
ਬਿੱਕਰ ਸਿੰਘ ਹੈ ਜੀ ਆਪਣਾ, ਗੰਡੂ ਕਲਾਂ ਪਿੰਡ ਹੈ ਜੀ ਸਾਡਾ। ਅਸੀਂ ਜਮਾਂ ਟੇਲਾਂ ਤੇ ਆਂ ਜੀ, ਬਿਲਕੁਲ ਬਾਰਡਰ ਤੇ ਹਰਿਆਣੇ ਦੇ ਤੇ। ਤੇ ਸਾਡੇ ਨਹਿਰੀ ਪਾਣੀ ਮਤਲਬ ਕਿ ਨਹਿਰ 'ਚ ਤਾਂ ਬਹੁਤ ਜ਼ਿਆਦਾ ਫੁੱਲ ਹੈ ਜੀ ਪਾਣੀ, ਭਗਵੰਤ ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਸਾਡੇ ਟੇਲਾਂ ਤੇ ਪਾਣੀ ਨਹੀਂ ਪਹੁੰਚ ਰਿਹਾ ਜੀ। ਤੇ ਸੂਏ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ ਤੇ 20-25 ਇਹ 'ਚ ਨੱਕੇ ਨੇ ਜੀ ਜਿਹੜੇ ਟੁੱਟ ਚੁੱਕੇ ਹੈ। ਜੋ ਪਾਣੀ ਫੁੱਲ ਛੱਡਦੇ ਨੇ ਮੁਲਾਜ਼ਮ ਤਾਂ ਉਹ ਟੁੱਟ ਜਾਂਦਾ ਜੀ, ਸਾਡੇ ਤੱਕ ਪਾਣੀ ਨਹੀਂ ਪਹੁੰਚਦਾ ਜੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਜੀ ਵੀ ਸਾਡਾ ਇਹ ਸੂਆ ਨਵਾਂ ਬਣਵਾਇਆ ਜਾਵੇ।
ਕਿਹੜੀ ਬ੍ਰਾਂਚ ਹੈ ਇਹ?
ਇਹ ਧਨਪੁਰਾ ਬ੍ਰਾਂਚ ਹੈ ਜੀ। ਪਾਣੀ ਇਹ ਚ ਫੁੱਲ ਛੱਡਣ ਕਾਰਨ ਇਹ ਕਈ ਥਾਂ ਤੋਂ ਟੁੱਟ ਚੁੱਕਿਆ ਜੀ ਪਹਿਲਾਂ ਵੀ, ਤੇ ਹੁਣ ਵੀ ਜੇ ਫੁੱਲ ਛੱਡਦੇ ਨੇ ਤਾਂ ਟੁੱਟ ਜਾਂਦਾ ਜੀ। ਇਹ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡਾ ਸੂਆ ਨਵਾਂ ਬਣਵਾਇਆ ਜਾਵੇ ਜੀ ਦੁਬਾਰਾ।